ਲੋਕ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਗਰੀਬਾਂ ਦੇ ਲਈ ਇੱਕ ਵੱਡਾ ਐਲਾਨ ਕਰਦਿਆਂ ਇਹ ਕਹਿ ਦਿੱਤਾ ਕਿ ਸਾਲਾਨਾ ਬਹੱਤਰ ਹਜ਼ਾਰ ਰੁਪਏ ਗਰੀਬਾਂ ਦੇ ਖਾਤੇ ਵਿੱਚ ਕਾਂਗਰਸ ਦੀ ਸਰਕਾਰ ਪਾਏਗੀ, ਜੇਕਰ ਉਹ ਸੱਤਾ ਦੇ ਵਿੱਚ ਆਉਂਦੀ ਹੈ। ਇਸ ਨੂੰ ਲੈ ਕੇ ਹੁਣ ਵਿਰੋਧੀ ਪਾਰਟੀਆਂ ਨੇ ਰਾਹੁਲ ਗਾਂਧੀ ਦੀ ਘੇਰਾਬੰਦੀ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੇ ਵਿੱਚ ਬਾਬਾ ਬੋਹੜ ਮੰਨੇ ਜਾਂਦੇ ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਹੈ ਕਿ ਅਜਿਹੇ ਵਾਅਦਿਆਂ ਲਈ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਤਾਂ ਜੋ ਲੀਡਰਾਂ ਵੱਲੋਂ ਕੀਤਾ ਗਿਆ ਹਰ ਵਾਅਦਾ ਪੂਰਾ ਹੋ ਸਕੇ। ਇਸ ਦੇ ਨਾਲ ਹੀ ਉਹਨਾਂ ਦੇ ਪੁੱਤਰ ਸੁਖਬੀਰ ਸਿੰਘ ਬਾਦਲ ਨੇ ਵੀ ਰਾਹੁਲ ਗਾਂਧੀ ਤੇ ਹੱਲਾ ਬੋਲਿਆ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਦੀ ਰਾਹ ਤੇ ਰਾਹੁਲ ਗਾਂਧੀ ਤੁਰ ਪਏ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਸਿਰਫ ਸਰਕਾਰ ਬਣਾਉਣਾ ਹੀ ਉਹਨਾਂ ਦਾ ਮਕਸਦ ਹੈ।
ਅਸਲ ਇਹ ਹੈ ਕਿ ਜਿਹੜਾ ਮੈਨੀਫੈਸਟੋ ਹੈ, ਇਹ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਜਿਹੜਾ ਕੋਈ ਆਖੇ ਉਹਨੂੰ ਕਰਨਾ ਪਏ। ਇਹ ਲੋਕਾਂ ਨੂੰ ਵਰਗਲਾ ਕੇ, ਜਿਵੇਂ ਅਮਰਿੰਦਰ ਸਿੰਘ ਨੇ ਕਿਹਾ, ਗੁਟਕੇ ਤੇ ਹੱਥ ਰੱਖਿਆ, ਗੁਰਦੁਆਰੇ ਦੇ ਸਾਹਮਣੇ ਸਹੁੰ ਖਾਧੀ ਵੀ ਮੈਂ ਹਰ ਘਰ ਨੂੰ ਨੌਕਰੀ ਦੇ, ਸਾਰੇ ਕਰਜ਼ੇ ਮਾਫ ਕਰ, ਲੋਕਾਂ ਨੂੰ ਵਰਗਾ ਅਰਜ਼ੀਆਂ ਲੈ ਲਈਆਂ, ਫਾਰਮ ਭਰ ਲਏ, ਵੋਟਾਂ ਲੈ ਗਈਆਂ, ਭੱਜ ਗਏ। ਇਸ ਕਰਕੇ ਇਹ ਜਿਹੜੇ ਲੈਕਚਰ ਹੈ, ਇਹ ਲੈਕਚਰ ਹੀ ਰਹਿ ਜਾਂਦੇ ਹੈ, ਇਹਨਾਂ ਨੇ ਕਰਨਾ ਕੁਛ ਨਹੀਂ। ਅੱਗੇ ਹੁੰਦਾ ਹੀ ਜੇ ਕਰਨਾ ਹੁੰਦਾ, ਕਿੰਨਾ ਸਾਲ ਇਹਨਾਂ ਦੀ ਹਕੂਮਤ ਰਹੀ ਹੈ, ਕਦੇ ਨਹੀਂ ਕੀਤਾ, ਨਾ ਹੁਣ ਕਰਨਾ।
ਰਾਹੁਲ ਗਾਂਧੀ ਉਹੀ ਕਰ ਰਿਹਾ ਜਿਹੜਾ Captain Amrinder Singh ਕਰ ਰਿਹਾ ਸੀ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਬੈਂਕਾਂ ਦਾ ਹੀ ਮੋੜੂੰਗਾ, ਆੜ੍ਹਤੀਆਂ ਦਾ ਕਰਜ਼ਾ ਮੋੜੂੰਗਾ, ਘਰ ਘਰ ਨੌਕਰੀ ਦਊਂਗਾ। ਉਹਦਾ ਉਹਦਾ ਨਿਸ਼ਾਨਾ ਕਿਵੇਂ ਨਾ ਕਿਵੇਂ ਮੈਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਓ। ਰਾਹੁਲ ਗਾਂਧੀ ਵੀ ਉਹੀ ਸਕੀਮ ਤੇ ਹੈ।